ਸਵ ਗਾਰਨੀ ਜੂਨ 1984 ਤੋਂ ਕਈ ਸਾਲ ਪਹਿਲਾਂ ਹੀ ਸਿੱਖਾਂ ਦੇ ਸ੍ਰੀ ਦਰਬਾਰ ਸਾਹਿਬ 'ਤੇ ਹਮਲੇ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ ਸੀ ਫੌਜੀ ਯੋਜਨਾ ਲਈ ਦੇਹਰਾਦੂਨ ਵਿਖੇ ਸ੍ਰੀ ਦਰਬਾਰ ਸਾਹਿਬ ਦਾ ਪੂਰਾ ਨਕਲੀ ਮਾਡਲ تیار ਕੀਤਾ ਗਿਆ ਇੰਦਰਾ ਗਾਂਧੀ ਨੇ ਮਾਰਗ੍ਰੀਟ ਥੈਚਰ ਦੀ ਬ੍ਰਿਟਿਸ਼ ਸਰਕਾਰ ਨੂੰ ਆਪਰੇਸ਼ਨ ਬਲੂ ਸਟਾਰ ਵਿਦ ਸਯੋਜ ਬੰਕੀ ਟੀਮ ਜਿਸ ਕਾਰਨ ਬ੍ਰਿਟਿਸ਼ ਸਰਕਾਰ ਵੱਲੋਂ ਸੈਨਾ ਸਮਕ੍ਰਿਟੀ ਰਣਨੀਤਿਕ ਸਹਿਯੋਗ ਕੀਤਾ ਗਿਆ 1984 ਇੱਕ ਅਜੀਹਾਂ ਸਾਲ ਸੀ ਜੇ ਸਾਨੂੰ ਸਿੱਖ ਇਤਿਹਾਸ ਵਿੱਚ ਕਦੇ ਵੀ ਬੁਲਾਇਆ ਜਾਂ ਮਾਂ ਨਹੀਂ ਕੀਤਾ ਜਾਵੇਗਾ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੈ ਕਿ ਕਿਸੇ ਦੇਸ਼ ਦੀ ਫੌਜ ਨੇ ਕਿਸੇ ਪਵਿੱਤਰ ਧਾਰਮਿਕ ਸਥਾਨ 'ਤੇ ਹਮਲਾ ਕੀਤਾ ਇਹ ਹਮਲਾ ਸਿੱਖਾਂ ਦਿਆਂ ਅਨੰਦਪੁਰ ਦੇ ਮਤੇ ਦੀਆਂ ਬਰਾਬਰਤਾ ਦੇ ਨਾਗਰਿਕ ਅਧਿਕਾਰਾਂ ਦੀਆਂ ਮੰਗਾਂ ਨੂੰ ਖਤਮ ਕਰਨ ਲਈ ਸੀ ਜਿਸ ਸਿੱਖਾਂ ਦੀ ਭਾਵਨਾ ਤੇ ਸਾਕ ਮਾਰਦੇ ਉਹਨਾਂ ਨੂੰ ਗੁਲਾਮ ਬਣਾਈ ਰੱਖਣ ਲਈ ਸੀ ਆਪਰੇਸ਼ਨ ਬਲੂ ਸਟਾਰ ਮੰ 1984 ਨੂੰ ਆਮਦ ਸਰ ਵਿਖੇ ਸ੍ਰੀ ਦਰਬਾਰ ਸਾਹਿਬ ਨੂੰ ਭਾਰਤੀ ਫੌਜ ਵੱਲੋਂ ਘੇਰਾ ਪਾ ਲਿਆ ਗਿਆ ਦੂਜੇ ਪਾਸੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਸੰਤ ਚਰਨ ਸਿੰਘ ਪਿੰਡਰਾਵਾਲੀ ਤੇ ਉਹਨਾਂ ਦੀ ਸਾਥੀ ਦੀ ਅਕਾਲ ਤੱਕ ਟੁੱਟੇ ਮੋਰਚਾ ਬੰਦੀ ਤਿਆਰੀ ਕਰ ਚੁੱਕੇ ਸੀ ਉਹਨਾਂ ਲਈ ਇਹ ਧਰਮ ਯੁੱਧ ਇਨਸਾਫ ਦੇ ਧਰਮ ਦੀ ਰੱਖਿਆ ਲਈ ਜੰਗ ਸੀ ਜੂਨ 1984 ਨੂੰ ਭਾਰਤ ਸਰਕਾਰ ਨੇ ਪੰਜਾਬ ਦੀਆਂ ਸਾਰੀਆਂ ਮੁੱਖ ਸਰਹੱਦਾਂ ਤੇ ਬਾਰਡਰ ਸੀਲ ਕਰ ਦਿੱਤੇ ਤੇ ਸੱਤ ਫੌਜੀ ਡਿਵੀਜ਼ਨਾਂ ਨੂੰ ਤਾਇਨਾਤ ਕਰ ਦਿੱਤਾ ਸੀਆਰਪੀਐਫ ਦੀ ਥਾਂ ਹੁਣ ਪੂਰੀ ਜ਼ਿੰਮੇਵਾਰੀ ਫੌਜ ਨੇ ਸੰਭਾਲ ਲਈ ਚਰਦ ਅਲਵਾਨ ਨੂੰ ਦਰਬਾਰ ਸਾਹਿਬ ਦੇ ਅੰਦਰ ਜਾਣ ਦੀ ਆਗਿਆ ਤਾਂ ਸੀ ਪਰ ਜੋ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਜੂਨ ਦੀ ਗਰਮੀ ਵਿੱਚ ਪਾਣੀ ਬਿਜਲੀ ਤੇ ਮੀਡੀਆ ਬਲੈਕਆਊਟ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਗਈ 3 ਜੂਨ ਗੁਰੂ ਅਰਜਨ ਦੇਵ ਜੀ ਦਾ ਸ਼ਰੀਰੀ ਦਿਹਾੜਾ ਸੀ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ 10000 ਤੋਂ ਵੱਧ ਸ਼ਰਧਾਲੂ ਮੌਜੂਦ ਸੀ ਜਿਨ੍ਹਾਂ ਨੂੰ ਰਾਤ 10 ਵਜੇ ਤੋਂ ਬਾਅਦ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਲੈਫਟੀਨੈਂਟ ਜਨਰਲ ਕੁਲਦੀਪ ਰਾਣ ਨੇ ਜਲਦੀ ਚਿਤ ਦੀ ਉਮੀਦ ਕਰਦੇ ਹੋਏ हमने नई फौज को तैयार किया 4 जून सवेरे 4 बजे हमला शुरू रामगढ़िया बंगा पानी टैंक से होर उचिया टाचावा उठे भारी गोला बारी की गई गवाह के मुताबिक किसी किस्म की चेतावनी नहीं दी ਕਿਰਮਾ ਵਿੱਚ ਔਰਤਾਂ ਤੇ ਬੱਚਿਆਂ ਦੀਆਂ ਲਾਸ਼ਾਂ ਮਿਲੀਆਂ ਗਈਆਂ ਜਿਨ੍ਹਾਂ ਨੂੰ ਭਾਰਤੀ ਸੈਨਿਕਾਂ ਨੇ ਗੂੜੀਆਂ ਮਾਰੀਆਂ ਫੌਜ ਨੇ ਅਕਾਲ ਤੱਕ ਉੱਤੇ ਵੀ ਪਾਰ ਹਮਲਾ ਕੀਤਾ ਬਹੁਤ ਹੀ ਵਾਰ ਵੀ ਕੋਸ਼ਿਸ਼ਾਂ ਦੇ ਤਾਬ ਚੁੱਧ ਅੰਦਰ ਵਾਖਣ ਮਹਾ ਉਤਾਰਿਆ ਕਾਫੀ ਨੁਕਸਾਨ ਤੋਂ ਬਾਅਦ ਫੌਜ ਨੇ ਹਮਲਾ ਕਰਨ ਲਈ ਟੈਂਕ ਭੇਜੀ ਅੰਜੋਰ ਚੀ ਜੂ ਲੱਤ ਪਿਆ 40 ਤੋਂ 50 ਤੱਕ ਹੰਗਾਰਸ ਦਾ ਲੜਾਈ ਜਾਰੀ ਰਹੀ ਜੂਨ ਤੱਕ ਫੌਜ ਨੇ ਅਕਾਲ ਤਖਤ ਵਿੱਚੋਂ ਸਤ ਜਰਨੈਲ ਸਿੰਘ ਪੇਡਰਾਂ ਵਾਲੀ ਜਨਰਲ ਸੁਬੀਖ ਸਿੰਘ ਤੇ ਭਾਈ ਅਮਰੀਖ ਸਿੰਘ ਦੀਆਂ ਸ਼ਹੀਦੀ ਸਰੂਪ ਦੇ ਸਸਕਾਰ ਕੀਤੇ ਗਏ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅਗਲਾਟ ਦਿੱਤੀ ਗਈ ਤੇ ਇਤਿਹਾਸਕ ਖਜ਼ਾਨੇ ਲੁੱਟੇ ਗਏ ਰਾਮਗੜੀਆ ਬੰਗਾ ਵਿੱਚ ਆਖਰੀ ਟਕਰਾਅ ਸਿੰਘਾਂ ਵੱਲੋਂ 10 ਜੂਨ ਤੱਕ ਚੱਲਦਾ ਰਿਹਾ ਅਮ੍ਰਿਤੋ ਬਾਦ ਪਰਿਵਾਰਕ ਮੈਂਬਰਾਂ ਨੂੰ ਆਪਣੇ ਪਿਆਰਿਆਂ ਦੀ ਪਛਾਣ ਉਹਨਾਂ ਦੇ ਖੂਨ ਨਾਲ ਭਰੇ ਕਪੜਿਆਤੋ ਕਰਨੀ ਪਈ। ਕਿਹចੇ ਤਾ ਰਖ ਲਿਓ। ਇਸ ਹਰਮੰਦਰ ਸਾਹਿਬ ਦੀ ਬਾਬਤ ਚਾਹੇ ਕੋਈ ਦੀਦੀ ਹੈ, ਚਾਹੇ ਕੋਈ ਬੱਚਾ ਹੈ, ਚਾਹੇ ਗੁਰੂ ਦਾ ਕੋਈ ਸਿੰਘ ਹੈ। ਕੋਤਰਾ-ਕੋਤਰਾ ਹੋ ਜਾਵੇਗਾ ਪਰ ਹਰਮੰਦਰ ਸਾਹਿਬ ਦੀ ਬਿਆਦਰੀ ਨੂੰ ਕਰੇ ਬਰਦਾਸ਼ਤ ਨਹੀਂ ਕਰੇਗਾ।